ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋ ਗਏ ਅੱਜ ਤੋਂ ਪੂਰੇ 3 ਸਾਲ ਪਹਿਲਾਂ 16 ਮਾਰਚ 2022 ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਤੁਸੀਂ ਵੀ ਉੱਥੇ ਸ਼ਾਇਦ ਹੋਵੋਗੇ ਤੁਸੀਂ ਕੈਮਰੇ ਚ ਕੈਦ ਕੀਤਾ ਹੋਣਾ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸੌਖਾਦੀ ਸੀ ਉਹ ਸਾਰੇ ਪੰਜਾਬ ਨੇ ਖਾਦੀ ਸੀ ਕੱਲੇ ਇੱਕ ਮੁੱਖ ਮੰਤਰੀ ਦੀ ਜਾਂ ਕੈਬਨਿਟ ਦੀ ਸੌਂ ਨਹੀਂ ਸੀ ਉਹ ਸਾਰੇ ਪੰਜਾਬ ਦੀ ਸੌਂ ਸੀ ਕਿ ਨਸ਼ਾ ਮੁਕਤ ਕਰਨਾ ਐਜੂਕੇਸ਼ਨ ਨੂੰ ਸ਼ਾਨਦਾਰ ਕਰਨਾ ਔਰ ਹੈਲਥ ਵਾਲੇ ਪਾਸੇ ਬਹੁਤ ਵੱਡੇ ਕੰਮ ਕਰਨੇ ਆ ਬਿਜਲੀ ਵਾਲੇ ਪਾਸੇ ਇਨਫਰਾਸਟ੍ਰਕਚਰ ਵਾਲੇ ਪਾਸੇ ਕਿ ਅੱਜ 3 ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਆਇਆ ਸਮੱਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਕਰ ਕਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ ਉਹ ਜਿਹੜੀ ਸੋਚ ਸੀਗੀ ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਜੋਧ ਚੱਲ ਰਿਹਾ ਹੈ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ ਉਹਦੇ ਵਿਰੁੱਧ ਵੀ ਜੋਧ ਚੱਲ ਰਿਹਾ ਹੈ ਔਰ ਨੌਕਰੀਆਂ ਮਿਲ ਰਹੀਆਂ 52000 ਦੇ ਨੇੜੇ ਤੇ ਨੌਕਰੀਆਂ ਵੀ ਮਿਲ ਗਈਆਂ ਔਰ ਬਿਜਲੀ ਇਨਫਰਾਸਟ੍ਰਕਚਰ ਨਹਿਰੀ ਪਾਣੀ ਜੋ ਪੰਜਾਬ ਦੇ ਵਸੀਲੇ ਨੇ ਜੋ ਕੁਦਰਤ ਨੇ ਸਾਨੂੰ ਬਖਸ਼ੇ ਨੇ ਅਸੀਂ ਉਹ ਨਹੀਂ ਸਤੇ ਮਾਲ ਕਰਨਾ ਹੈ ਬਸ ਇਹੀ ਅਰਦਾਸ ਕੀਤੀ ਇੱਕ ਸਰਬੱਤ ਦੇ ਭਲੇ ਦੀ ਪੰਜਾਬ ਦੀ ਤੰਦਰੁਸਤੀ ਦੀ ਭਾਈਚਾਰਕ ਸਾਂਝ ਦੀ ਔਰ ਸਾਨੂੰ ਬਲ ਬਖਸ਼ੇ ਪਰਮਾਤਮਾ ਕਿ ਅਸੀਂ ਬਾਕੀ ਰਹਿਦਾ ਸਮਾਂ ਜਿੰਨਾ ਵੀ ਸਾਨੂੰ ਪਰਮਾਤਮਾ ਬਖਸ਼ੂਗਾ ਅਸੀਂ ਉਹਨੂੰ ਰਾਜ ਸਮਝ ਕੇ ਨਹੀਂ ਅਸੀਂ ਉਹਨੂੰ ਲੋਕਾਂ ਦੇ ਹੱਕ 'ਚ ਔਰ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਮਝ ਕੇ ਕੰਮ ਕਰਾਂਗੇ